ਹਾਂ ਜੀ ਕੱਲ੍ਹ ਉਹ ਹਾਲ ਹੀ ਵਿੱਚ ਜੋ ਕਬੱਡੀ ਟੀਮ ਕੋ ਗੋਲੀ ਲੱਗੀ ਹੈ ਡੈਥ ਹੋ ਗਈ ਹੈ ਲੋਕ ਵੀ ਇਸੇ ਕਾਫੀ ਡਰੇ ਹੋਏ ਆ ਲਾਇਲ ਆਰਡਰ ਤੇ ਬਹੁਤ ਸਵਾਲ ਉੱਠੇ ਆਂ ਕੀ ਕਹਿਣਾ ਚਾਹੇਗੇ ਇਸ ਤੇ ਦੇਖੋ ਸਾਡੇ ਵੱਲੋਂ ਕੋਈ ਇਸ ਤਰ੍ਹਾਂ ਦੀ ਘਾਟਨੀ ਨਾ ਹੀ ਕੋਈ ਪੁਸ਼ਤਪਨਾਈ ਕਰਦੇ ਆਂ ਅਸੀਂ ਨਾ ਕਿਸੇ ਨੂੰ ਕੋਈ ਸ਼ਹਿ ਦਿੰਨੇ ਆ ਹੁਣ ਜਿਹੜਾ ਇਹਨਾਂ ਨੇ ਪੁਰਾਣੇ ਕੰਡੇ ਵੀ ਜੇ ਹੋਏ ਨੇ ਉਹ ਉਹਦੇ ਉਹਦੇ ਨਤੀਜੇ ਨੇ ਇਹ ਜਿਹੜੇ ਅਕਾਲੀ ਕਾਂਗਰਸੀਆਂ ਨੇ ਪੈਦਾ ਕੀਤੇ ਉਹ ਤੋਂ ਬਾਅਦ ਚ ਹੋਣਗਾ ਉਹਨਾਂ ਦੀ ਆਪਸ ਵਿੱਚ ਦੁਸ਼ਮਣੀਆਂ ਹੋ ਗਈਆਂ ਉਹ ਕਿਤੇ ਆ ਜਾਂਦੇ ਨੇ ਕਬੱਡੀ ਦੇ ਵਿੱਚ ਕੱਲਾਈਥੇ ਨਹੀਂ ਪੂਰੀ ਦੁਨੀਆ ਦੇ ਵਿੱਚ ਹਮੇਸ਼ਾ ਕੰਟਰੋਵਰਸੀ ਰਹੀ ਹੈ ਸੋ ਅਸੀਂ ਆਪਣੇ ਵੱਲੋਂ ਐਫਰਟਸ ਹੀ ਕਰਦੇ ਹਾਂ ਕਿ ਸ਼ਾਂਤੀ ਸੁਖ ਸ਼ਾਂਤੀ ਨਾਲ ਪੰਜਾਬ ਰਹੇ ਪਰ ਹੁਣ ਕੀ ਕਿਸੇ ਦਾ ਨਹੀਂ ਨਹੀਂ ਅਸੀਂ ਅਸੀਂ ਆਪਣੇ ਵੱਲੋਂ ਜੀ ਕਰੋ ਇਹ ਜਿਹੜਾ ਕੀ ਚੀਜ਼ ਸਕੂਲ ਵਾਲਾ ਵੀ ਸਰ ਇਹ ਕਰ ਦਿਏਗਾ ਜੁਨਾ ਜਿਹੜੀ ਕੱਲ ਇਹ ਅਲਸੁਖਾਵੀ ਘਟਨਾ ਵਾਪਰੀ ਹੈ ਜਿਤੇ ਵਿੱਚ ਰਾਣਾ ਬਲਵਾਰੀਆ ਨਾਮ ਦੇ ਵਿਅਕਤੀ ਦਾ ਕਤਲ ਹੋਇਆ ਇਸ ਦੇ ਵਿੱਚ ਪੁਲਿਸ ਨੇ ਸਾਰੀ ਰਾਤ ਕੰਮ ਕਰਕੇ ਤਿੰਨ ਵਿਅਕਤੀਆਂ ਨੂੰ ਆਈਡੈਂਟੀਫਾਈ ਕਰ ਲਿਆ ਹੈ ਜਿਹੜੇ ਮੇਨ ਸ਼ੂਟਰਸ ਹੈ ਉਹਨਾਂ ਨੂੰ ਵੀ ਆਈਡੈਂਟੀਫਾਈ ਕਰ ਲਿਆ ਗਿਆ ਹੈ ਇੱਕ ਬਲਵਿੰਦਰ ਸਿੰਘ ਡੋਨੀ ਬਲ ਜਿਹੜਾ ਇੱਕ ਛੋਟਾ ਗੈਂਗਸਟਰ ਹੈ ਪੋਰਟugal ਦੇ ਵਿੱਚ ਹੈ ਉਸ ਦੇ ਦੇ ਵਿੱਚ ਇਨਵੋਲਵਮੈਂਟ ਹੈ ਔਰ ਜਿਹੜੇ ਸ਼ੂਟਰਸ ਹੈ ਉਹ ਵਨਿਸ਼ਾ ਦਿੱਤਿਆ ਕਪੂਰ ਫਰਮ ਅਮ੍ਰਿਤਸਰ ਐਂਡ ਅਦਰ ਇਜ਼ ਕਰਨ ਪਟਕ from again from amritsar sadi batala amritsar uh, mohali ate jehda anti gangster task force hai inadi teaman nu asi rawana kita hai aur bahut chahti hai sade uh, kabze de vich hon ਇਹਨਾਂ ਗੱਲਾਂ ਇਹ ਕਿ 30 ਸਾਲ ਪਹਿਲੇ ਸਵਾਲ ਹੋਈ ਕਿ ਜਦੋਂ ਵੀ ਕੋਈ ਇਤਨਾਂ ਇਕੱਠਾ ਵਾਪਰਦੀ ਹੈ ਕਿ ਕਲੈਕਸ਼ਨ ਬਾਹਰਲੇ ਬੋਲ ਕੇ ਬੈਠੇ ਗੈਂਗਸਟਰਾਂ ਦਾ ਨਿਕਲਦਾ ਔਰ ਦੂਜੀ ਗੱਲ ਜਦੋਂ ਇਹਨਾਂ ਫੈਡਰੇਸ਼ਨ ਕਬੱਡੀ ਫੈਡਰੇਸ਼ਨਾਂ ਦੀ ਗੱਲ ਹੁੰਦੀ ਹੈ ਪਿੱਛੇ ਸਦੀਪ ਸਿੰਘ ਦਾ ਲੰਬੀਆ ਦਾ ਵੀ ਕਤਲ ਹੋਇਆ ਉਹ ਵੀ ਕਿਤੇ ਨਾ ਕਿਤੇ ਕਰੋੜਾਂ ਫੈਡਰੇਸ਼ਨ ਦੇ ਨਾਲ ਹੀ ਸੀਗਾ ਕਿੰਨੇ-ਕਿੰਨੇ ਫੈਡਰੇਸ਼ਨਸ ਦੇ ਲਿੰਕੇ ਜਿਹੜੇ ਨੇ ਉਹ ਗੈਂਗਸਟਰਸ ਦੇ ਨਾਲ ਪਿੱਛੋਂ ਨਿਕਲ ਆਉਂਦੇ ਨੇ ਜਾਂ ਫਿਰ ਜਿਹੜੇ ਫੈਡਰੇਸ਼ਨ ਬਣਦੀਆਂ ਨੇ ਉਸ ਤੋਂ ਬਾਅਦ ਗੈਂਗਸ ਵਿੱਚ ਇਨਵੋਲ ਹੋ ਜਾਂਦੇ ਨੇ ਉਹਨਾਂ ਨੂੰ ਲੈ ਕੇ ਕਿਸ ਤਰ੍ਹਾਂ ਦੀ ਕੁਝ ਕੰਡੀਸ਼ਨਸ ਬਣਾਈਆਂ ਜਾਣਗੀਆਂ ਜਾਂ ਫਿਰ ਨਹੀਂ ਅਸੀਂ ਅਸੀਂ ਸਾਰਾ ਕਲੋਜ਼ਲੀ ਮੋਨਿਟਰ ਕਰ ਰਹੇ ਹਾਂ ਕੁਝ ਗੱਲਾਂ ਇਹ ਜਿਹੜੀਆਂ ਨਹੀਂ ਦੱਸ ਸਕਦੇ ਤੁਹਾਨੂੰ ਕਿਉਂਕਿ ਸਿਕਿਉਰਿਟੀ ਨਾਲ ਰਿਲੇਟਡ ਨੇ ਪਰ ਅਸੀਂ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਇੱਕ ਪੂਰਾ ਵਧੀਆ ਰੋਡ ਮੈਪ ਇਸ ਗੱਲ ਦਾ ਦੇਵਾਂਗੇ ਕਿੱਥੇ-ਕਿੱਥੇ ਜ਼ਿਆਦਾ ਘਟਨਾਵਾਂ ਹੋ ਰਹੀਆਂ ਨੇ ਐਨਲਿਸਿਸ ਕਰਕੇ ਕੌਣ-ਕੌਣ ਇਨਵੋਲਵਮੈਂਟ ਹੈ ਕੀ ਦੀ ਇਨਵੋਲਵਮੈਂਟ ਹੈ ਕਿਹੜੇ ਕੰਟਰੀਜ਼ ਦੇ ਜਿਹੜੇ ਜ਼ਿਆਦਾਤਰ ਫੋਨ ਆਉਂਦੇ ਨੇ ਜਾਂ ਵਾਟਐਵਰ ਜੋ ਵੀ ਇਹ ਕਰਦੇ ਨੇ ਤੇ ਅਸੀਂ ਕਿਸੇ ਨੂੰ ਵੀ ਲਾਅ ਐਂਡ ਆਰਡਰ ਨੂੰ ਜਿਹੜਾ ਹੱਥ 'ਚ ਲੈਣ ਦੀ ਇਜਾਜ਼ਤ ਨਹੀਂ ਦੇਵਾਂਗੇ ਔਰ ਮੈਂ ਫੇਰ ਕਹਿ ਦਿੰਨਾ ਕਿ ਇਹ ਨਾ ਸੋਚਿਓ ਕਿ ਜੇ ਤੁਸੀਂ ਲੁੱਟਾਂ ਖੋਹਾਂ ਕਰਕੇ ਜਾਂ ਗੋਲੀਆਂ ਚਲਾ ਕੇ ਉਸੀਂ ਆਪਣੀਆਂ ਮਾਵਾਂ ਦੀਆਂ ਗੋਦੀਆਂ 'ਚ ਸੌਜੋਗੇ ਉਹਦਾ ਜਵਾਬ ਤਾਂ ਜਰੂਰ ਮਿਲੂਗਾ ਕਿਉਂਕਿ ਅਸੀਂ ਪੰਜਾਬ ਦੇ ਜਿਹੜੇ ਲੋਕ ਨੇ ਉਹ ਸ਼ਾਂਤੀ ਪਸੰਦ ਨੇ